ਇਹ ਬੱਚੀ ਜਿਹੜੀ ਆਪਣੇ ਬਾਰੇ ਕੁਝ ਵੀ ਨਹੀਂ ਸੀ ਦੱਸ ਪਾ ਰਹੀ, ਅੱਜ ਇਹਦਾ ਘਰ ਲੱਭ ਗਿਆ। ਹਰਿਦੁਆਰ ਜਗਜੀਤ ਨਗਰ ਦੀ ਰਹਿਣ ਵਾਲੀ ਇਹ ਪ੍ਰਾਚੀ ਆਪਣੇ ਦੋ ਬੱਚਿਆਂ ਨੂੰ ਗਵਾਈ ਬੈਠੀ ਆ। ਪਤਾ ਨਹੀਂ ਉਸੇ ਚੀਜ਼ ਦੀ ਉਹ ਵਿਚਾਰੀ ਟੈਨਸ਼ਨ ਲਈ ਬੈਠੀ ਆ, ਇੰਨੀ ਜ਼ਿਆਦਾ ਅਪਸੈਟ ਹੋਈ ਬੈਠੀ। ਤਿੰਨੋਂ ਬੱਚਿਆਂ ਨੂੰ, ਇੱਕ ਪੇਟ ਦੇ ਵਿੱਚ ਸੀ ਤੇ ਦੋ ਗੋਦੀ ਸੀ, ਲੈ ਕੇ ਇਹ ਘਰੋਂ ਨਿਕਲ ਗਈ। ਗੁੱਸੇ 'ਚ ਸੀ, ਅਪਸੈਟ ਸੀ, ਇਹਨੂੰ ਕੋਈ ਸੋਝੀ ਨਹੀਂ ਸੀ, ਮੈਂਟਲੀ ਠੀਕ ਨਹੀਂ ਸੀ ਭੈਣ। ਔਰ ਇਹ ਪਤਾ ਨਹੀਂ ਬਠਿੰਡੇ ਕਿਵੇਂ ਪਹੁੰਚੀ, ਪਤਾ ਨਹੀਂ ਉਹ ਦੋ ਬੱਚੇ ਜਿਹੜੇ ਇਹਦੇ ਨਾਲ ਸੀਗੇ ਉਹ ਕਿੱਥੇ ਚਲੇ ਗਏ, ਉਹ ਕੌਣ ਲੈ ਗਿਆ। ਸ਼ਰੇ ਬਾਜ਼ਾਰ ਇਹਦੇ ਬੱਚਾ ਹੋਇਆ, ਬੇਟਾ ਹੋਇਆ। ਤੜਫਦੀ ਨੂੰ, ਚੀਕਾਂ ਮਾਰਦੀ ਨੂੰ ਬੱਚੇ ਦੀ ਜਿਹੜੀ ਕੌਰਡ ਆ, ਜਿਹੜੀ ਨਾੜੂਆ ਵਾ, ਉਹ ਉਦਾਂ ਹੀ ਨਾਲ ਹੀ ਜੁੜਿਆ ਹੋਇਆ ਸੀ। ਤੇ ਪੁਲਿਸ ਵਾਲੇ ਵੀਰਾਂ ਨੇ ਬੜੀ ਹਿੰਮਤ ਦਿਖਾਈ। ਉਹਨੇ ਵੀਰ ਨੇ ਨਾਲੇ ਤਾਂ ਇਹਨੂੰ ਭੈਣ ਨੂੰ ਕੱਪੜੇ ਪਾਏ, ਢੱਕਿਆ, ਇਹਨੂੰ ਚਾਦਰ 'ਚ ਲਪੇਟ ਕੇ ਨਾਲ ਬੱਚੇ ਨੂੰ ਚੱਕਿਆ। ਉਵੇਂ ਹੀ ਉਹ ਬਲੱਡ ਨਾਲ ਲਿਬੜਿਆ ਹੋਇਆ ਵੀਰ ਹਸਪੀਟਲ ਪਹੁੰਚਿਆ ਲੈ ਕੇ। ਇਹ ਭੈਣ ਦੇ ਬੱਚਿਆਂ ਨੂੰ ਪਲੀਜ਼ ਤੁਸੀਂ ਪਹਿਚਾਣੋ, ਜੇ ਨਹੀਂ ਪਹਿਚਾਣਦੇ ਤਾਂ ਪਲੀਜ਼ ਇਸ ਵੀਡੀਓ ਨੂੰ, ਇਸ ਫੋਟੋ ਨੂੰ ਸ਼ੇਅਰ ਕਰੋ ਤਾਂ ਜੋ ਇਹਦੇ ਦੋ ਬੱਚਿਆਂ ਦਾ ਪਤਾ ਲੱਗ ਸਕੇ ਉਹ ਬੱਚੇ ਹੈ ਕਿੱਥੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬੱਚੀ ਸਾਨੂੰ ਬਠਿੰਡੇ ਤੋਂ ਮਿਲੀ, ਰੇਲਵੇ ਸਟੇਸ਼ਨ ਦੇ ਉੱਪਰ ਪਈ ਸੀ, ਪ੍ਰੈਗਨੈਂਟ ਸੀ ਔਰ ਬਹੁਤ ਬੁਰੀ ਹਾਲਤ ਦੇ ਵਿੱਚ ਸੀ। ਉੱਥੇ ਸੜਕ ਦੇ ਉੱਤੇ ਰੇਲਵੇ ਸਟੇਸ਼ਨ ਤੇ ਇਹਦੀ ਡਿਲੀਵਰੀ ਹੋ ਗਈ। ਉਸੇ ਕੰਡੀਸ਼ਨ ਦੇ ਵਿੱਚ ਤੜਫਦੀ ਨੂੰ, ਚੀਕਾਂ ਮਾਰਦੀ ਨੂੰ ਬੱਚੇ ਦੀ ਜਿਹੜੀ ਕੌਰਡ ਆ, ਜਿਹੜੀ ਨਾੜੂਆ ਵਾ, ਉਹ ਉਦਾਂ ਹੀ ਨਾਲ ਹੀ ਜੁੜਿਆ ਹੋਇਆ ਸੀ। ਤੇ ਪੁਲਿਸ ਵਾਲੇ ਵੀਰਾਂ ਨੇ ਬੜੀ ਹਿੰਮਤ ਦਿਖਾਈ। ਉਹਨੇ ਵੀਰ ਨੇ ਨਾਲੇ ਤਾਂ ਇਹਨੂੰ ਭੈਣ ਨੂੰ ਕੱਪੜੇ ਪਾਏ, ਢੱਕਿਆ, ਇਹਨੂੰ ਚਾਦਰ 'ਚ ਲਪੇਟ ਕੇ ਨਾਲ ਬੱਚੇ ਨੂੰ ਚੱਕਿਆ। ਉਵੇਂ ਹੀ ਉਹ ਬਲੱਡ ਨਾਲ ਲਿਬੜਿਆ ਹੋਇਆ ਵੀਰ ਹਸਪੀਟਲ ਪਹੁੰਚਿਆ ਲੈ ਕੇ ਪ੍ਰਾਚੀ ਨੂੰ। ਔਰ ਉੱਥੇ ਬਠਿੰਡੇ ਹਸਪੀਟਲ 'ਚ ਜਾ ਕੇ ਬੱਚੇ ਦੀ ਜਿਹੜੀ ਆ ਉਹ ਨਾੜੂਆ ਵਗੈਰਾ ਕੱਟਿਆ ਗਿਆ ਤੇ ਇਹਨੂੰ ਐਡਮਿਟ ਕਰਾਇਆ ਗਿਆ। ਉੱਥੇ ਫਿਰ ਇਹਦਾ ਟਰੀਟਮੈਂਟ ਹੋਇਆ। ਉਸ ਤੋਂ ਬਾਅਦ ਪੁਲਿਸ ਨਾਲ ਸੰਪਰਕ ਹੋਇਆ, ਚਾਈਲਡ ਵੈਲਫੇਅਰ ਨਾਲ ਸੰਪਰਕ ਹੋਇਆ। ਫਿਰ ਉਹਨਾਂ ਨੇ ਮਨੁੱਖਤਾ ਦੀ ਸੇਵਾ ਬਾਲ ਘਰ ਦੇ ਆਰਡਰ ਕੀਤੇ ਵੀ ਮਾਂ ਪੁੱਤਾਂ ਨੂੰ ਦੋਨਾਂ ਨੂੰ ਇੱਥੇ ਭੇਜਤਾ। 3 ਕੁ ਦਿਨਾਂ ਦਾ ਸੀਗਾ ਜਦੋਂ ਇਹ ਬੱਚਾ ਬਲਵਿੰਦਰ ਸਿੰਘ ਸਾਡੇ ਕੋਲੇ ਪਹੁੰਚ। ਕੋਈ ਨਾ, ਕੋਈ ਨਾ, ਕਹਿੰਦਾ ਉਹ ਦੁੱਧ ਪੀ ਜਾਂਦਾ ਜੀ ਹੁਣ ਬਲਵਿੰਦਰ ਸਿੰਘ। ਇਹਦਾ ਨਾਮ ਵੀ ਅਸੀਂ ਇੱਥੇ ਨਾਮਕਰਨ ਕੀਤਾ ਇਹਦਾ ਬੱਚੇ ਦਾ, ਗੁਰਦੁਆਰਾ ਸਾਹਿਬ 'ਚ ਹੁਕਮਨਾਮਾ ਸਾਹਿਬ ਲੈ ਕੇ।
बच्चे तो मेरे ही है, जो फोन बना है, बच्चे मेरे ही।
ये तुम्हारे बच्चे हैं? अरे, प्राची ने ढूंढ लिया सबको, पहचान लिया प्राची ने। खोलियो जी।
नाम बताओ, क्या है?
क्या नाम है?
कार्तिक आर्यन है।
कार्तिक और आर्यन।
इसका क्या नाम है?
एक बच्चा और।
ये आर्यन कौन है इनमें से? आर्यन कौन है? आर्यन जे है कि जे आर्यन?
इनके लारे सर, इनके लारे।
इनके, इसका नाम क्या है इस भाई का?
कृष्णपाल।
कृष्णपाल इसका नाम। ਤੇ ਦੇਖੋ, ਸਾਡੇ ਟੀਮ ਮੈਂਬਰ ਨੇ ਬੜੀ ਮਿਹਨਤ ਕਰਕੇ, ਸਮੰਦਰ ਦੱਤਾ ਜੀ ਨੇ ਇਹਦਾ ਘਰ ਲੱਭ ਲਿਆ। ਇਹਦੇ ਦੋ ਬੱਚੇ ਤੇ ਇਹਦੇ ਹਸਬੈਂਡ ਦੀ ਇਹ ਫੋਟੋ ਆ। ਔਰ ਇੱਕ
इससे पहले हुआ वो, इससे पहले, इससे पहले।
ਇੱਕ ਅਫਸੋਸ ਦੀ ਗੱਲ, ਇੱਕ ਦੁੱਖ ਦੀ ਗੱਲ ਹੋਰ ਆ ਵੀ ਜਦੋਂ ਇਹ ਘਰੋਂ ਨਿਕਲੀ ਸੀਗੀ ਅਗਸਤ ਦੇ ਮਹੀਨੇ 'ਚ, ਆਹੀ ਸਾਲ 'ਚ, ਅੱਜ ਤੋਂ 4 ਮਹੀਨੇ ਪਹਿਲਾਂ, ਇਹ ਇੱਕ ਤਾਂ ਪ੍ਰੈਗਨੈਂਟ ਸੀ ਇਹ ਭੈਣ, ਪੂਰੇ 9ਵਾਂ ਮਹੀਨਾ ਲੱਗਿਆ ਹੋਇਆ ਸੀ, ਪੂਰੇ ਦਿਨ ਪੂਰੇ ਹੋ ਚੁੱਕੇ ਸੀ, ਔਰ ਨਾਲ ਇਹਦੇ ਇੱਕ ਕਾਰਤਿਕ ਤੇ ਆਰੀਅਨ ਦੋ ਬੇਟੇ ਸੀ ਇਹਦੇ, ਔਰ ਤਿੰਨੋਂ ਬੱਚਿਆਂ ਨੂੰ, ਇੱਕ ਪੇਟ ਦੇ ਵਿੱਚ ਸੀ ਤੇ ਦੋ ਗੋਦੀ ਸੀ, ਲੈ ਕੇ ਇਹ ਘਰੋਂ ਨਿਕਲ ਗਈ। ਗੁੱਸੇ 'ਚ ਸੀ, ਅਪਸੈਟ ਸੀ, ਇਹਨੂੰ ਕੋਈ ਸੋਝੀ ਨਹੀਂ ਸੀ, ਮੈਂਟਲੀ ਠੀਕ ਨਹੀਂ ਸੀ ਭੈਣ। ਔਰ ਇਹ ਪਤਾ ਨਹੀਂ ਬਠਿੰਡੇ ਕਿਵੇਂ ਪਹੁੰਚੀ, ਪਤਾ ਨਹੀਂ ਉਹ ਦੋ ਬੱਚੇ ਜਿਹੜੇ ਇਹਦੇ ਨਾਲ ਸੀਗੇ ਉਹ ਕਿੱਥੇ ਚਲੇ ਗਏ, ਉਹ ਕੌਣ ਲੈ ਗਿਆ, ਉਹ ਬੱਚੇ ਹੁਣ ਕਿੱਥੇ ਐ ਇਸ ਟਾਈਮ, ਕੁਝ ਵੀ ਪਤਾ ਨਹੀਂ। ਪਰ ਇਹ ਭੈਣ ਸਾਨੂੰ ਬਠਿੰਡੇ ਰੇਲਵੇ ਸਟੇਸ਼ਨ ਤੋਂ ਚੱਕ ਕੇ ਸਿਵਲ ਹਸਪੀਟਲ ਪਹੁੰਚਦਾ ਕਰਨ ਵਾਲੇ ਉਹ ਪੁਲਿਸ ਮੁਲਾਜ਼ਮ ਵੀਰਾਂ ਨੇ ਤੇ ਉਹਨਾਂ ਭੈਣਾਂ ਨੇ ਸਾਡੇ ਕੋਲੇ ਪਹੁੰਚਦੀ ਕੀਤੀ। ਉਹ ਤਸਵੀਰਾਂ ਵੀ ਤੁਸੀਂ ਦੇਖੋ। ਪਰ ਹੁਣ ਸਾਡੀ ਇੱਕ ਬੇਨਤੀ ਆ, ਜਿਹੜੇ ਆ ਬੱਚਿਆਂ ਦੀਆਂ ਤਸਵੀਰਾਂ ਅਸੀਂ ਸ਼ੇਅਰ ਕੀਤੀਆਂ ਸਕਰੀਨ ਤੇ, ਇਹ ਇਹਦੇ ਦੋ ਬੱਚੇ ਆ ਜਿਹੜੇ ਇੱਥੇ ਆ ਕੇ ਗੁੰਮੇ ਆ ਜਾਂ ਰਸਤੇ 'ਚ ਹੀ ਗੁੰਮ ਗਏ ਕਿਤੇ, ਕਿਉਂਕਿ ਹਰਿਦੁਆਰ ਤੋਂ ਚੱਲੀ ਸੀ ਬੱਚਿਆਂ ਨੂੰ ਲੈ ਕੇ। ਟ੍ਰੇਨ ਦੇ ਵਿੱਚ ਇਹ ਆਈ ਆ ਜਾਂ ਇਹ ਬੱਸ ਤੇ ਆਈ ਆ, ਕਿਵੇਂ ਆਈ ਆ, ਇਹ waheguru ਜਾਣਦਾ, ਉਹ ਅੱਲਾ, ਉਹ ਰਾਮ, ਉਹ ਭਗਵਾਨ ਜਾਣਦਾ। ਪਰ ਇਹਦੇ ਨਾਲ ਦੋ ਬੱਚੇ ਹੋਰ ਸੀ, ਆਰੀਅਨ ਤੇ ਕਾਰਤਿਕ। ਇੱਕ ਵੱਡਾ ਬੱਚਾ ਵਾ।
सबसे बड़ा लड़का एक।
सबसे बड़ा लड़का है।
एक का राहुल है।
राहुल। और?
दो लड़कियां हैं मेरी।
दो लड़के। ये कौन है?
एक लड़की यहीं पे।
ये कौन है?
ये ताई लगे।
ताई लगे। क्या नाम है इसका?
केसो।
केसो नाम है।
फूल तोड़ने के लिए जावा।
फूल तोड़ने के लिए जावे। ये तुम्हारी सास लगती है, सास?
एक्सपायर हो गई पिछले महीने।
इसका डेथ हो गया।
गुजर गई।
गुजर गई जी अभी पिछले महीने। तेरी टेंशन में, अपने पोतों की टेंशन में चल बसी। ਤੇ ਇਹ ਤਿੰਨ ਬੱਚੇ ਸੀ ਇਸ ਭੈਣ ਦੇ ਕੋਲ, ਇੱਕ ਪੇਟ ਦੇ ਵਿੱਚ ਸੀ ਤੇ ਦੋ ਬੱਚੇ ਗੋਦੀ ਚੱਕੇ ਹੋਏ ਸੀ। ਤੇ ਇਹ ਭੈਣ ਦੇ ਬੱਚਿਆਂ ਨੂੰ ਪਲੀਜ਼ ਤੁਸੀਂ ਪਹਿਚਾਣੋ। ਜੇ ਨਹੀਂ ਪਹਿਚਾਣਦੇ ਤਾਂ ਪਲੀਜ਼ ਇਸ ਵੀਡੀਓ ਨੂੰ, ਇਸ ਫੋਟੋ ਨੂੰ ਸ਼ੇਅਰ ਕਰੋ ਤਾਂ ਜੋ ਇਹਦੇ ਦੋ ਬੱਚਿਆਂ ਦਾ ਪਤਾ ਲੱਗ ਸਕੇ ਉਹ ਬੱਚੇ ਹੈ ਕਿੱਥੇ ਆ।
ਕਿ ਕਿਸੇ ਸ਼ੈਲਟਰ ਦੇ ਵਿੱਚ ਆ ਜਾਂ ਕਿਸੇ ਲਾਲਚੀ ਨੇ, ਕਿਸੇ ਲੋਭੀ ਨੇ ਇਹ ਤੋਂ ਖੋਹ ਕੇ ਕੋਈ ਚੁੱਕ ਕੇ ਲੈ ਗਿਆ, ਜਾਂ ਉਸ ਟਾਈਮ ਇਹ ਵੀ ਸੋਝੀ 'ਚ ਹੈ ਨਹੀਂ ਸੀ ਬਿਲਕੁਲ ਹੀ। ਹੁਣ ਵੀ ਇਹਨੂੰ ਬਾਹਲੀ ਸੋਝੀ ਹੈ ਨਹੀਂ, ਹੁਣ ਵੀ ਇਹ ਆਪਣੀਆਂ ਹੀ।
एक फूफा था हमारा, वो भी घर में से निकला हुआ, वो भी वाला का चुदा आता नहीं।
अच्छा, फूफा भी था। क्या नाम था फूफा का?
पता नहीं, उसका नाम नहीं पता वाला का चुदा आता ही नहीं।
कोई बात नहीं, पर ਇਹਦਾ ਨਾਮ ਪ੍ਰਾਚੀ। तुम्हारा नाम पूरा क्या है?
पता वाला का चौदे का बजाने का जी नहीं करता हमारा। बाबा चौदा आलतू फालतू बोल रहा था वो वैसे ही।
हाँ, पहले तो बता। कोई बात नहीं, मारेंगे उसको, मारेंगे उसको।
अपने आप को निकला हुआ घर में से, हमने निकाला वाला के चौदा।
ਇਹਦਾ ਨਾਮ ਪੂਰਾ ਪ੍ਰਾਚੀ ਵੀ ਦੱਸਿਆ ਉਹਨਾਂ ਨੇ।
ਪ੍ਰਾਚੀ, ਹਾਂਜੀ।
ਓਕੇ, ਤੇ ਹਿੰਦੂ ਪਰਿਵਾਰ ਤੋਂ?
ਹਾਂਜੀ, ਹਿੰਦੂ ਹੈ।
ਇਹਦੇ ਘਰ ਵਾਲੇ ਦਾ ਕੀ ਨਾਂ?
मेरी मुसलमान से भी हुई शादी,
ਨਾਮ ਕ੍ਰਿਸ਼ਨਪਾਲ।
ਕ੍ਰਿਸ਼ਨਪਾਲ ਨਾਮ।
कृष्ण पाल से भी हुई थी शादी की
ਪਾਪਾ ਦਾ ਨਾਮ ਚੰਦਰਪਾਲ।
ਚੰਦਰਪਾਲ, ਇਹਦੇ ਪਾਪਾ ਦਾ ਨਾਮ
मेरी बात।
ਹਾਂ, ਭਾਈ ਦੋ ਭਾਈ ਹੈ, ਇੱਕ ਰਾਹੁਲ ਤੇ ਇੱਕ ਦੀਪਕ।
ਚੰਦਰਪਾਲ। ਰਾਹੁਲ ਤੇ ਦੀਪਕ, ਦੋ ਭਾਈ ਆ ਇਹਦੇ।
ਦੀਪਕ ਦੋ ਭਾਈ ਹੈ।
ਤੇ ਭੈਣ ਹੈ ਕੋਈ ਇਹਨਾਂ ਦੀ?
ਨਹੀਂ, ਭੈਣ ਨਹੀਂ ਹੈ।
ਠੀਕ ਹੈ। ਇਹ ਹਰਿਦੁਆਰ ਕਿੱਥੇ ਰਹਿੰਦੇ ਨੇ?
ਹਰਿਦੁਆਰ ਦੇ ਕੋਲ 6 ਕਿਲੋਮੀਟਰ ਦੂਰ ਹੈ ਜਗਜੀਤਪੁਰ।
ਜਗਜੀਤਪੁਰ।
ਹਾਂ, ਉੱਥੇ ਇਹਦਾ ਸਹੁਰਾ ਹੈਗਾ, 35 ਕਿਲੋਮੀਟਰ ਦੂਰ ਹੈ ਨਿਆਮਤਪੁਰ। ਨਿਆਮਤਪੁਰ ਇਹਦਾ ਸਸੁਰਾਲ ਹੈ ਔਰ ਜਗਜੀਤਪੁਰ ਇਹਨਾਂ ਦਾ ਪੇਕਾ ਹੈ।
ਇਹਦਾ ਪੇਕਾ ਵਾ।
ਹਾਂ, ਉਹ ਪੇਕੇ 'ਚ ਹੀ ਰਹਿੰਦੀ ਸੀ ਇਹ ਵੀ ਤੇ ਇਹਦਾ ਹਸਬੈਂਡ ਵੀ
और के चौदह ने मुझे फूक रखी है,
ਅੱਛਾ, ਇਹਦਾ ਘਰ ਵਾਲਾ ਵੀ ਉੱਥੇ ਹੀ ਰਹਿੰਦਾ।
ਉੱਥੇ ਹੀ ਰਹਿੰਦਾ।
टांग टूंग तोड़ रखी है, सिर पर डंडे बंडे पूरे बजा रखे,
ਇਹਦਾ ਘਰ ਵਾਲਾ ਪੇਸ਼ੇ ਤੋਂ ਪਲੰਬਰ ਹੈ।
ਕੋਈ ਬਾਤ ਨਹੀਂ ਬੇਟਾ।
कमर कुमर दांती दुंती पूरी बजा रखी है मेरे तो।
ਇਹਦੇ ਹਸਬੈਂਡ ਜੋ ਹੈ ਪਲੰਬਰ ਹੈ।
ਇਹਦੇ ਘਰ ਵਾਲਾ ਪਲੰਬਰ ਆ।
ਹਾਂ, ਜਦੋਂ ਇਹਨੂੰ ਪਤਾ ਲੱਗਿਆ, ਇਹਨੇ ਫੋਨ 'ਤੇ ਗੱਲ ਕੀਤੀ ਸੀ ਤੇ ਮਨਾਇਆ ਕਿ ਵੀ ਆ ਜਾ, ਤੂੰ ਆ ਜਾ, ਤੇ ਉਹ ਕਹਿੰਦਾ ਕਿ ਮੈਂ ਆ ਜਾਵਾਂਗਾ, ਮੈਂ ਇਹਦੀ ਕੇਅਰ ਕਰ ਲਾਂਗਾ, ਜੋ ਦਵਾਈ ਚੱਲਦੀ ਪਈ ਹੈ ਮੈਂ ਇਹਨੂੰ ਦਵਾਈ ਦੇ ਦਾਂਗਾ, ਮੈਂ ਦਵਾਈ ਲੈ ਜਾਵਾਂਗਾ, ਮੈਂ ਇਹਦੀ ਕੇਅਰ ਕਰ ਲਾਂਗਾ।
एक्सीडेंट में रख रखे, पेट में मार रखी, पैर भी मारे के चौदह ने करता ना पानी भी एक्सीडेंट कर रखा।
ਉਹਨੂੰ ਬੁਲਾਓ, ਉਹਨੂੰ ਕਿ ਵੀ ਤੈਨੂੰ ਅਸੀਂ ਕੋਈ ਨਾ ਇੱਥੇ ਵੀ ਕੰਮ ਦੇ ਦਾਂਗੇ ਪਲੰਬਰ ਦਾ, ਵੀ ਤੂੰ ਆ ਇੱਥੇ, ਨਾਲੇ ਤੇਰੇ ਦੂਜੇ ਦੋ ਬੱਚੇ ਵੀ ਲੱਭੀਏ ਆਪਾਂ।
ਮੈਂ ਕਹਿ ਤਾ ਉਹਨੂੰ, ਉਹ ਆਉਣ ਨੂੰ ਤਿਆਰ ਹੈ। ਮੈਂ ਕਹਿ ਵੀ ਦਿੱਤਾ, ਹੁਣੇ ਅੱਧਾ ਘੰਟਾ ਪਹਿਲੇ ਗੱਲ ਹੋਈ ਮੇਰੀ।
ਬੁਲਾਓ ਉਹਨੂੰ। ਦੇਖੋ, ਇਹ ਤੁਹਾਡੇ ਸਾਰਿਆਂ ਦੇ ਦਿੱਤੇ ਹੋਏ ਆਸ਼ੀਰਵਾਦ, ਤੁਹਾਡੀਆਂ ਦੁਆਵਾਂ, ਅਰਦਾਸਾਂ, ਅਸੀਸਾਂ ਸਦਕਾ waheguru ਸੱਚੇ ਪਾਤਸ਼ਾਹ ਜੀ ਸਾਤੋਂ ਸੇਵਾ ਲੈ ਰਹੇ ਨੇ। ਇਹ ਬੱਚੀ ਜਿਹੜੀ ਆਪਣੇ ਬਾਰੇ ਕੁਝ ਵੀ ਨਹੀਂ ਸੀ ਦੱਸ ਪਾ ਰਹੀ, ਅੱਜ ਇਹਦਾ ਘਰ ਲੱਭ ਗਿਆ। ਹਰਿਦੁਆਰ ਜਗਜੀਤ ਨਗਰ ਦੀ ਰਹਿਣ ਵਾਲੀ ਇਹ ਪ੍ਰਾਚੀ ਆਪਣੇ ਦੋ ਬੱਚਿਆਂ ਨੂੰ ਗਵਾਈ ਬੈਠੀ ਆ। ਪਤਾ ਨਹੀਂ ਉਸੇ ਚੀਜ਼ ਦੀ ਉਹ ਵਿਚਾਰੀ ਟੈਨਸ਼ਨ ਲਈ ਬੈਠੀ ਆ, ਇੰਨੀ ਜ਼ਿਆਦਾ ਅਪਸੈਟ ਹੋਈ ਬੈਠੀ, ਜਿਹਨੂੰ ਇਹ ਵੀ ਸੋਝੀ ਨਹੀਂ ਸੀ। ਸਟੇਸ਼ਨ ਦੇ ਉੱਤੇ ਸ਼ਰੇ ਬਾਜ਼ਾਰ ਇਹਦੇ ਬੱਚਾ ਹੋਇਆ, ਬੇਟਾ ਹੋਇਆ। ਔਰ ਲੋਕ ਕਿੰਨੇ ਮਾੜੇ ਤੇ ਘਟੀਆ ਨੇ ਜਿਹੜੇ ਉਸ ਹਾਲਾਤ ਦੇ ਵਿੱਚ ਇਹਨੂੰ ਦੇਖੀ ਜਾਂਦੇ ਸੀ ਔਰ ਇਹਦੇ ਕੋਲ ਦੀ ਲੰਘੀ ਜਾਂਦੇ ਸੀ।
यूं पता वाला कि चड्डे को मामा को भी दिखना चाहिए, बीमार लड़की पता नहीं हो।
ਔਰ ਇਹਦੇ ਉੱਥੇ ਬਲੀਡਿੰਗ ਹੋ ਰਹੀ ਸੀ, ਘੰਟੇ ਡੇਢ ਘੰਟੇ ਤੋਂ ਇਹ ਤੜਫ ਰਹੀ ਸੀ, ਕਿਸੇ ਨੇ ਨਹੀਂ ਚੱਕਿਆ। ਧੰਨਵਾਦ ਆ ਉਹ ਬਾਈ ਦਾ, ਪੰਜਾਬ ਪੁਲਿਸ ਵਾਲੇ ਦਾ। ਵੀਰੇ ਦਾ ਨਾਂ ਕੀ ਹੈ ਕਾਕਾ? ਲਿਸਟ 'ਚ ਕਢਾਇਓ ਐਂਟਰੀ ਆ, ਫੜਿਓ ਮਾੜਾ, ਆਪਾਂ ਕਰਦੇ ਹਾਂ ਗੱਲ, ਮੈਂ ਮਿਲ ਲਵਾਂ।
यूं बताओ मैं बच्चे वाले नहीं हूँ है बच्चे भी मेरे।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।